ਪੰਜ ਵੈਟਰਨਰੀ ਦੇ ਡਾਕਟਰ ਨੇ ਜੋ ਕਿ ਪਿੰਡ ਪਿੰਡ ਜਾ ਕੇ ਡੰਗਰਾਂ ਨੂੰ ਦੇਖ ਰਹੇ ਨੇ।
ਜ਼ਿਆਦਾਤਰ ਪਾਣੀ ਦੇ ਵਿੱਚ, ਖੁਰਾਂ ਦੇ ਵਿੱਚ ਡੰਗਰਾਂ ਦੇ ਬਹੁਤ ਦਿੱਕਤ ਆ ਰਹੀ ਆ। ਡਾਕਟਰਾਂ ਨੇ ਉਹਨਾਂ ਦੇ ਇੰਜੈਕਸ਼ਨ ਲਾਏ ਨੇ, ਉਹਨਾਂ ਨੂੰ ਮੈਡੀਸਿਨ ਦਿੱਤੀਆਂ ਨੇ। ਉਦੋਂ ਥੈਲਿਆਂ ਦੀ ਲੋੜ ਆ ਤੇ ਜ਼ਿਆਦਾਤਰ ਮਿੱਟੀ ਦੀ ਲੋੜ ਆ ਬੰਨ ਲਾਉਣ ਲਈ। ਉਦੋਂ ਸੰਸਥਾਵਾਂ ਤੇ ਉਦੋਂ ਮੈਨ ਫੋਰਸ ਦੀ ਲੋੜ ਆ ਤੇ ਉਦੋਂ ਜ਼ਿਆਦਾਤਰ ਪਿੰਡ ਵਾਲਿਆਂ ਦੀ ਮੰਗ ਇਹ ਆ ਵੀ ਜਦੋਂ ਪਾਣੀ ਉਤਰ ਕੇ ਸਾਡੇ ਘਰਾਂ ਦੀ ਸਫਾਈ ਕਰਨੀ ਆ, ਉਦੋਂ ਸਾਨੂੰ ਮੈਨ ਫੋਰਸ ਦੀ ਲੋੜ ਆ, ਸੰਸਥਾਵਾਂ ਦੀ ਲੋੜ ਆ ਵੀ ਉਦੋਂ ਸਾਡੇ ਕੋਲ ਪਹੁੰਚਿਆ ਜਾਵੇ।
ਤੇ ਰਾਸ਼ਨ ਦਾ ਸਮਾਨ ਘੱਟ ਤੋਂ ਘੱਟ ਪਹੁੰਚਾਇਆ ਜਾਵੇ, ਜੋ ਕਿ ਜ਼ਰੂਰਤ ਦਾ ਸਮਾਨ ਆ ਉਹੀ ਪਹੁੰਚਾਇਆ ਜਾਵੇ। ਪੈਨ, ਪੈਨਸਲ, ਕਾਪੀਆਂ ਲੈ ਕੇ ਆਏ ਹਾਂ ਤੇ ਸਾਡੇ ਨਾਲ ਪੀਡੀਆਰ, ਸਾਨੂੰ ਸਾਰਾ ਸਹਿਯੋਗ ਪੀਡੀਆਰਐਫ ਦੀ ਟੀਮ ਦਾ ਮਿਲਿਆ।
ਤੇ ਅਸੀਂ ਨਾ ਜਦੋਂ ਸੁਲਤਾਨਪੁਰ ਲੋਧੀ ਪਹਿਲਾਂ ਇੱਕ ਵਾਰੀ ਸੇਵਾ ਕਰਨ ਗਏ ਆ, ਸੈਟਰਡੇ ਗਏ ਸੀਗੇ, ਉੱਥੇ ਸਾਨੂੰ ਇਹ ਅਸੈਸ ਕਰਿਆ ਸੀ ਵੀ ਡੰਗਰਾਂ ਦੇ ਡਾਕਟਰਾਂ ਦੀ ਬਹੁਤ ਘਾਟ ਆ।
ਸੁਲਤਾਨਪੁਰ ਲੋਧੀ ਆਪਾਂ ਦੋ ਵਾਰ ਜਾ ਕੇ ਆਏ, ਪਠਾਨਕੋਟ ਸਾਡੀ ਟੀਮ ਰੈਗੂਲਰ ਜਾ ਰਹੀ ਹੈ ਤੇ ਗੁਰਦਾਸਪੁਰ ਦੇ ਕਈ ਏਰੀਆ ਆਪਾਂ ਕਵਰ ਕੀਤੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਪੰਜਾਬ ਦੇ ਤਕਰੀਬਨ 23 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠਾਂ ਨੇ। ਅਸੀਂ ਪਹੁੰਚੇ ਹਾਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਦੇਣ ਲਈ। ਤੁਹਾਨੂੰ ਦੱਸ ਦਈਏ, ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਲਾਗੇ, ਜਿੱਥੇ ਤਸਵੀਰਾਂ ਤੁਹਾਨੂੰ ਇੱਕ ਮੈਂ ਦਿਖਾ ਰਿਹਾ, ਪਿੱਛੇ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਲੋਕ ਸੇਵਾ ਲੈ ਕੇ ਆਪਣੀ ਪਹੁੰਚ ਰਹੇ ਨੇ, ਮੰਜੇ ਬਿਸਤਰੇ, ਕਿਉਂਕਿ ਅਸੀਂ ਪਿੰਡ ਪੱਛੀਆਂ ਤੋਂ ਜਿਹੜਾ ਹੈ ਗੁਰਦਾਸਪੁਰ ਵਾਲੀ ਸਾਈਡ ਜਾ ਰਹੇ ਹਾਂ। ਸਵੇਰ ਤੋਂ ਹੀ ਤਸਵੀਰਾਂ ਅਸੀਂ ਆਪਣੇ ਕੈਮਰੇ ਤੇ ਕੈਦ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਲਗਾਤਾਰ ਲੋਕਾਂ ਦੇ ਵੱਲੋਂ ਜਿਹੜੀ ਹੈ ਸੇਵਾ ਲੈ ਕੇ ਪਹੁੰਚ ਰਹੇ ਨੇ। ਤਕਰੀਬਨ 10 ਦਿਨ ਤੋਂ ਜਿਹੜੇ ਲੋਕ ਕਾਫੀ ਜ਼ਿਆਦਾ ਇੱਥੇ ਹੜ੍ਹਾਂ ਦੀ ਮਾਰ ਹੇਠਾਂ ਸੀਗੇ। ਦੇਖ ਸਕਦੇ ਹੋ ਇਸ ਵੇਲੇ ਵੀ ਹਾਲਾਤ ਭਾਵੇਂ ਥੋੜੇ ਬਦਲੇ ਨੇ, ਰਾਹਤ ਮਿਲੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਫਸਲਾਂ ਨੇ ਉਹ ਵੀ ਹੁਣ ਵੀ ਜਿਹੜੀ ਪਾਣੀਆਂ ਦੇ ਅੰਦਰ ਹੀ ਹੈ। ਦੇਖ ਸਕਦੇ ਹੋ ਹੜ੍ਹ ਦਾ ਸਿੱਧਾ ਸਿੱਧਾ ਜਿਹੜਾ ਹੈ ਪ੍ਰਕੋਪ ਇੱਥੇ ਹਜੇ ਵੀ ਜਿਹੜਾ ਹੈ ਦੇਖਣ ਨੂੰ ਮਿਲਿਆ। ਸੜਕ ਭਾਵੇਂ ਸੁੱਕ ਚੁੱਕੀ ਹੈ, ਫਿਰ ਵੀ ਜਿਹੜੀਆਂ ਤਸਵੀਰਾਂ ਨੇ ਕਿਤੇ ਨਾ ਕਿਤੇ ਰਾਹਤ ਨਹੀਂ ਦੇਣ ਵਾਲੀਆਂ ਨੇ, ਕਿਉਂਕਿ ਹੁਣ ਵੀ ਜਿਹੜੀਆਂ ਫਸਲਾਂ ਨੇ ਬਿਲਕੁਲ ਖਰਾਬ ਹੋ ਚੁੱਕੀਆਂ ਨੇ। ਐਤਕੀ ਜਿਹੜਾ ਹੈ ਕਿਸਾਨਾਂ ਨੂੰ ਵੱਡੀ ਮਾਰ ਜਿਹੜੀ ਹੈ ਪਈ ਹੈ। ਬਿਲਕੁਲ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਅਸੀਂ ਜਾ ਰਹੇ ਹਾਂ ਗੁਰਦਾਸਪੁਰ ਦੇ ਪਿੰਡ, ਕਿਹੜੇ ਪਿੰਡ ਚੱਲੇ ਆ ਬਾਜੀ ਅਸੀਂ?
ਕੋਨੇ ਵਾਲਾ।
ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ। ਇਸ ਵੇਲੇ ਸਾਡੇ ਨਾਲ ਗੜਵਾਸੂ ਤੋਂ ਜਿਹੜੇ ਕਈ ਸਟੂਡੈਂਟਸ ਨੇ ਜਿਹੜੇ ਅੱਜ ਸੇਵਾ ਲੈ ਕੇ ਪਹੁੰਚੇ ਨੇ ਲਗਾਤਾਰ। ਬਾਈ ਸੌਰਵ ਸਾਡੇ ਨਾਲ ਹੈ, ਜਸਪ੍ਰੀਤ ਸਾਡੇ ਨਾਲ ਹੈ, ਜਿਹੜੇ ਲੁਧਿਆਣੇ ਤੋਂ ਸੇਵਾ ਲੈ ਕੇ ਅੱਜ ਪਹੁੰਚੇ ਨੇ। ਲਗਾਤਾਰ ਸਵੇਰ ਤੋਂ ਹੀ ਇਹਨਾਂ ਦੇ ਵੱਲੋਂ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਸੌਰਵ ਭਾਈ, ਕਿੰਨੇ ਵਜੇ ਜਿਹੜਾ ਅੱਜ ਤੁਰੇ ਸੀਗੇ ਲੁਧਿਆਣੇ ਤੋਂ ਤੇ ਕੀ ਸੇਵਾ ਲੈ ਕੇ ਅੱਜ ਪਹੁੰਚੇ ਹੋ?
ਆਪਾਂ ਸਵੇਰੇ 6 ਵਜੇ ਤੁਰੇ ਸੀ ਲੁਧਿਆਣੇ ਤੋਂ। ਸਾਡੇ ਨਾਲ ਪੰਜ ਵੈਟਰਨਰੀ ਦੇ ਡਾਕਟਰ ਨੇ ਜੋ ਕਿ ਪਿੰਡ ਪਿੰਡ ਜਾ ਕੇ ਡੰਗਰਾਂ ਨੂੰ ਦੇਖ ਰਹੇ ਨੇ ਤੇ ਇਸ ਦੇ ਨਾਲ ਨਾਲ ਆਪਾਂ ਬੱਚਿਆਂ ਨੂੰ ਖਾਣ ਪੀਣ ਦਾ ਸਮਾਨ ਤੇ ਉਹਨਾਂ ਦੀ ਪੜ੍ਹਾਈ ਰਿਲੇਟਡ ਜਿਵੇਂ ਕਿ ਪੈਨ, ਪੈਨਸਲ, ਕਾਪੀਆਂ ਲੈ ਕੇ ਆਏ ਹਾਂ। ਤੇ ਸਾਡੇ ਨਾਲ ਬੀਡੀਆਰ, ਸਾਨੂੰ ਸਾਰਾ ਸਹਿਯੋਗ ਬੀਡੀਆਰਐਫ ਦੀ ਟੀਮ ਦਾ ਮਿਲਿਆ, ਸੰਸਥਾ ਜਿਸ ਦਾ ਮਤਲਬ ਭਾਰਤ ਡਿਜ਼ਾਸਟਰ ਰਿਲੀਫ ਫਾਊਂਡੇਸ਼ਨ ਹੈ। ਹਾਂਜੀ।
ਹਾਂ, ਪਹਿਲਾਂ ਵੀ ਸੇਵਾ ਤੇ ਪਹੁੰਚ ਚੁੱਕੇ ਹੋ ਜਾਂ ਫਸਟ ਟਾਈਮ ਅੱਜ ਆਏ ਹੋ?
ਪਹਿਲਾਂ ਵੀ ਆਪਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿੱਥੇ ਫਲੱਡ ਆਇਆ, ਉੱਥੇ ਜਾ ਕੇ ਆਏ ਹਾਂ। ਸੁਲਤਾਨਪੁਰ ਲੋਧੀ ਆਪਾਂ ਦੋ ਵਾਰ ਜਾ ਕੇ ਆਏ, ਪਠਾਨਕੋਟ ਸਾਡੀ ਟੀਮ ਰੈਗੂਲਰ ਜਾ ਰਹੀ ਹੈ ਤੇ ਗੁਰਦਾਸਪੁਰ ਦੇ ਕਈ ਏਰੀਆ ਆਪਾਂ ਕਵਰ ਕੀਤੇ ਨੇ।
ਹਾਂ, ਹੁਣ ਤੁਸੀਂ ਅੰਮ੍ਰਿਤਸਰ ਦੇ ਪਿੰਡ ਪੱਛੀਆਂ ਤੋਂ ਆ ਰਹੇ ਹੋ ਤੇ ਗੁਰਦਾਸਪੁਰ ਦੇ ਪਿੰਡ ਜਾ ਰਹੇ ਹੋ, ਕੀ ਹਾਲਾਤ ਉੱਥੇ ਤੁਹਾਨੂੰ ਦੇਖਣ ਨੂੰ ਮਿਲੇ?
ਹਾਲਾਤ ਆ ਕਿ ਹੁਣ ਰਾਸ਼ਨ ਦੀ ਤਾਂ ਕੋਈ ਕਮੀ ਨਹੀਂ ਰਹਿ ਗਈ, ਬਸ ਵੈਟਰਨਰੀ ਦੇ ਡਾਕਟਰਾਂ ਦੀ ਕਮੀ ਸੀ, ਉਹ ਵੀ ਆਪਾਂ ਸਾਡੇ ਵਰਗੇ ਨੌਜਵਾਨ ਪੂਰੀ ਕਰ ਰਹੇ ਆ। ਤੇ ਆਪਾਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਰਾਸ਼ਨ ਦਾ ਸਮਾਨ ਘੱਟ ਤੋਂ ਘੱਟ ਪਹੁੰਚਾਇਆ ਜਾਵੇ, ਜੋ ਕਿ ਜ਼ਰੂਰਤ ਦਾ ਸਮਾਨ ਆ ਉਹੀ ਪਹੁੰਚਾਇਆ ਜਾਵੇ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਕਈ ਲੋਕ ਜਿਹੜੇ ਸੇਵਾ ਸੇਵਾ ਲੈ ਕੇ ਪਹੁੰਚ ਰਹੇ, ਕਿਉਂਕਿ ਅਜੇ ਵੀ ਜਿਹੜੇ ਅੱਗੇ ਗੁਰਦਾਸਪੁਰ ਦੇ ਕਈ ਪਿੰਡ ਜਿਹੜੇ ਨੇ ਹੜ੍ਹ ਦੀ ਮਾਰ ਦੇ ਵਿੱਚ ਨੇ। ਤੇ ਜਸਪ੍ਰੀਤ ਵੀਰਾ ਵੀ ਸਾਡੇ ਨਾਲ ਹੈ, ਜਿਨ੍ਹਾਂ ਦੇ ਵੱਲੋਂ ਜਿਹੜੀ ਇਹ ਨਿਰੰਤਰ ਸੇਵਾ ਕੀਤੀ ਜਾ ਰਹੀ ਹੈ। ਬਾਈ, ਕਿੰਨੇ ਕੁ ਜਿਹੜੀਆਂ ਡੰਗਰਾਂ ਨੇ, ਪਸ਼ੂ ਨੇ, ਕੀ ਬਿਮਾਰੀਆਂ ਹੋ ਰਹੀਆਂ ਨੇ ਇਸ ਵੇਲੇ?
ਤੇ ਅਸੀਂ ਇਹਨੇ ਤਕਰੀਬਨ 10 ਘਰਾਂ ਦੇ ਵਿੱਚ ਡੰਗਰਾਂ ਤੇ ਚੈੱਕ ਕਰ ਰਹੇ ਡਾਕਟਰ ਟੀਮਾਂ ਦੇ ਨਾਲ। ਤੇ ਅਸੀਂ ਨਾ ਜਦੋਂ ਸੁਲਤਾਨਪੁਰ ਲੋਧੀ ਪਹਿਲਾਂ ਇੱਕ ਵਾਰੀ ਸੇਵਾ ਕਰਨ ਗਏ ਆ, ਸੈਟਰਡੇ ਗਏ ਸੀਗੇ, ਉੱਥੇ ਸਾਨੂੰ ਇਹ ਅਸੈਸ ਕਰਿਆ ਸੀ ਵੀ ਡੰਗਰਾਂ ਦੇ ਡਾਕਟਰਾਂ ਦੀ ਬਹੁਤ ਘਾਟ ਆ। ਫਿਰ ਅਸੀਂ ਉੱਥੋਂ ਕਿਹਾ ਵੀ ਕੁਝ ਸੰਸਥਾ ਡਿਫਰੈਂਟ ਕੰਮ ਕਰੀਏ, ਡਿਫਰੈਂਟ ਸੇਵਾ ਕਰੀਏ, ਵੀ ਜਿਹੜੀ ਲੋਕਾਂ ਨੂੰ ਐਕਚੁਅਲ 'ਚ ਨੀਡ ਆ ਸੇਵਾ ਦੀ, ਉਹ ਸੇਵਾ ਲੈ ਕੇ ਆਈਏ। ਫਿਰ ਅਸੀਂ ਡਾਕਟਰਾਂ ਦੀ ਟੀਮ ਨਾਲ ਗੱਲ ਕਰੀ, ਡਾਕਟਰਾਂ ਦੀ ਟੀਮ ਕਹਿੰਦੇ ਅਸੀਂ ਤੁਹਾਡੇ ਨਾਲ ਰੈਡੀ ਆ। ਫਿਰ ਅਸੀਂ ਇੱਧਰ ਆ ਕੇ ਅਸੈਸ ਕਰਿਆ ਵੀ ਏਰੀਆ ਇੱਧਰਲੇ ਏਰੀਆ 'ਚ ਵੀ ਜ਼ਿਆਦਾਤਰ ਲੋਕਾਂ ਦਾ ਜੋ ਕੰਮ ਹੈ, ਸਾਰਾ ਵਪਾਰ ਹੈ, ਉਹ ਸਿਰਫ ਡੰਗਰਾਂ ਦੇ ਸਿਰ ਤੇ ਹੀ ਚੱਲਦਾ ਆ। ਫਿਰ ਅਸੀਂ ਡੰਗਰਾਂ ਦਾ ਏਰੀਆ ਨੂੰ ਸਾਰੇ ਡਾਕਟਰਾਂ ਨੂੰ ਲੈ ਕੇ ਗਏ, ਡਾਕਟਰਾਂ ਦੀ ਟੀਮ ਨੂੰ door to door, one by one ਹਰ ਇੱਕ ਘਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜੋ ਵੀ ਡੰਗਰਾਂ ਨੂੰ ਦਿੱਕਤਾਂ ਨੇ, ਉਹ ਡਾਕਟਰ ਨੂੰ ਦੱਸ ਰਹੇ ਨੇ। ਜ਼ਿਆਦਾਤਰ ਪਾਣੀ ਦੇ ਵਿੱਚ, ਖੁਰਾਂ ਦੇ ਵਿੱਚ ਡੰਗਰਾਂ ਦੇ ਬਹੁਤ ਦਿੱਕਤ ਆ ਰਹੀ ਆ। ਡਾਕਟਰਾਂ ਨੇ ਉਹਨਾਂ ਦੇ ਇੰਜੈਕਸ਼ਨ ਲਾਏ ਨੇ, ਉਹਨਾਂ ਨੂੰ ਮੈਡੀਸਿਨ ਦਿੱਤੀਆਂ ਨੇ ਤੇ ਉਹਨਾਂ ਦੇ ਘਰਦਿਆਂ ਨੂੰ, ਜਿਨ੍ਹਾਂ ਦੇ ਡੰਗਰ ਨੇ, ਉਹਨਾਂ ਨੂੰ ਸੁਜੈਸਟ ਕੀਤਾ ਹੈ ਵੀ ਤੁਸੀਂ ਬਹੁਤ ਧਿਆਨ ਰੱਖਣਾ, ਉਹਨਾਂ ਨੂੰ ਸਪਲੀਮੈਂਟ ਵਗੈਰਾ ਦਿੱਤੇ ਨੇ। ਠੀਕ ਹੈ ਜੀ।
ਲੋਕਾਂ ਨੂੰ ਵੀਰ ਜਸਪ੍ਰੀਤ ਵੀਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਵੀਰੇ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਆ, ਮੇਰੇ ਵੀਰੋ, ਰਾਸ਼ਨ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ ਉਰੇ, ਕਿਉਂਕਿ ਲੋਕ ਇਕੱਠਾ ਕਰਕੇ ਰੱਖੀ ਜਾਂਦੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਰਾਸ਼ਨ ਹਰ ਇੱਕ ਤੱਕ ਪਹੁੰਚਦਾ ਹੈ ਤੇ ਮੰਜੇ ਬਿਸਤਰੇ ਵੀ ਲੈ ਕੇ ਆ ਰਹੇ ਨੇ ਤੇ ਸਾਰੀਆਂ ਸੰਸਥਾਵਾਂ ਤੇ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦਾ, ਐਕਚੁਅਲ 'ਚ ਹੁਣ ਜਦੋਂ ਪਾਣੀ ਉਤਰ ਜੂਗਾ, ਉਦੋਂ ਥੈਲਿਆਂ ਦੀ ਲੋੜ ਆ ਤੇ ਜ਼ਿਆਦਾਤਰ ਮਿੱਟੀ ਦੀ ਲੋੜ ਆ ਬੰਨ ਲਾਉਣ ਲਈ। ਉਦੋਂ ਸੰਸਥਾਵਾਂ ਤੇ ਉਦੋਂ ਮੈਨ ਫੋਰਸ ਦੀ ਲੋੜ ਆ ਤੇ ਉਦੋਂ ਜ਼ਿਆਦਾਤਰ ਪਿੰਡ ਵਾਲਿਆਂ ਦੀ ਮੰਗ ਇਹ ਆ ਵੀ ਜਦੋਂ ਪਾਣੀ ਉਤਰ ਕੇ ਸਾਡੇ ਘਰਾਂ ਦੀ ਸਫਾਈ ਕਰਨੀ ਆ, ਉਦੋਂ ਸਾਨੂੰ ਮੈਨ ਫੋਰਸ ਦੀ ਲੋੜ ਆ, ਸੰਸਥਾਵਾਂ ਦੀ ਲੋੜ ਆ ਵੀ ਉਦੋਂ ਸਾਡੇ ਕੋਲ ਪਹੁੰਚਿਆ ਜਾਵੇ।
ਜੀ, ਸੋ ਦੇਖ ਸਕਦੇ ਹੋ ਇਸ ਵੇਲੇ ਵੀ ਜਿਹੜੇ ਹਾਲਾਤ ਕਿਸ ਤਰੀਕੇ ਦੇ ਬਣੇ ਹੋਏ ਨੇ ਤੇ ਟਰੈਕਟਰ ਚਲਾਉਣ।
ਸੋ ਅਸੀਂ ਅੰਮ੍ਰਿਤਸਰ ਦੇ ਪਿੰਡ ਪੱਛੀਆਂ ਤੋਂ ਚੱਲੇ ਸੀਗੇ ਤੇ ਹੁਣ ਗੁਰਦਾਸਪੁਰ ਦੇ ਪਿੰਡ ਜਿਹੜੇ ਆ ਖੋਨੇਵਾਲ ਦੇ ਵਿੱਚ ਪਹੁੰਚ ਗਏ ਹਾਂ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਸਾਂਝੀਆਂ ਕਰ ਰਹੇ ਨੇ। ਐਕਸਕਲੂਸਿਵ ਤਸਵੀਰਾਂ Ludhiana Live ਤੇ ਤੁਹਾਨੂੰ ਨਸ਼ਰ ਕੀਤੀਆਂ ਜਾ ਰਹੀਆਂ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana Live.